ਕੁਝ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ ਆਪਣੇ ਕਿਸਾਨ ਦਿੱਲੀ ਦੇ ਵਿੱਚ ਬੈਠੇ ਨੇ ਔਰ ਉਸ ਤੋਂ ਪਹਿਲਾਂ ਇੱਥੇ ਵੀ ਰੇਲਵੇ ਲਾਈਨਾਂ ਦੇ ਬੈਠੇ ਸੀ ਤੇ ਉਹ ਟਰੋਲ ਪਲਾਜ਼ਾਸ ਵਗੈਰਾ ਵਿੱਚ ਫੈਟ ਰਹੇ ਸੀ ਇਹ ਸਤੰਬਰ ਤੋਂ ਇਹ ਗੱਲ ਚੱਲੀ ਸੀ ਜਦੋਂ ਸੈਂਟਰ ਦੀ ਸਰਕਾਰ ਨੇ ਫਿਰ ਬਿਲ ਪਾਸ ਕੀਤੇ ਪਹਿਲੇ ਅਸੀਂ ਕੀਤੇ ਉਹ ਜਿਹੜੇ ਬਿਲ ਲਿਆ ਕੇ ਅਸੈਂਬਲੀ ਦੇ ਵਿੱਚ ਇਹਨਾਂ ਨੂੰ ਰੱਦ ਕੀਤਾ ਔਰ ਸਾਡੇ ਕੋਲ ਅਧਕਾਰ ਸੀ ਆਰਟੀਕਲ 254 ਟੂ ਦੇ ਦੀਨ ਅਸੀਂ ਆਪਣੇ ਬਿੱਲ ਪਾਸ ਕਰਦੇ ਲੋਕ ਪੁੱਛਦੇ ਨੇ ਕਿ ਤੁਸੀਂ ਕਿਵੇਂ ਪਾਸ ਕਰਦੇ ਹੋ ਕਿਉਂਕਿ ਇਹ ਕਾਨੂੰਨ ਹੈ ਇਹ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਕਿ ਆਪਾਂ ਇਹ ਬਿੱਲਾ ਨੂੰ ਅਸੀਂ ਰੱਦ ਕਰ ਸਕਦੇ ਹਾਂ ਪਹਿਲਾਂ ਵੀ ਹੋਇਆ ਸਮਾ ਬੀਜੇਪੀ ਦੀ ਸਰਕਾਰ ਨੇ ਜਦੋਂ ਸਾਡੀ ਸਰਕਾਰ ਦਿੱਲੀ ਦੇ ਵਿੱਚ ਸੀ ਗੁਜਰਾਤ ਦੇ ਵਿੱਚ ਉੱਥੇ ਕੋਈ ਬਿੱਲ ਉਹਨਾਂ ਨੇ ਸੈਂਟਰ ਨੇ ਬਿੱਲ ਪਾਸ ਕੀਤਾ ਸੀ ਇਹਨਾਂ ਨੂੰ ਪਸੰਦ ਨਹੀਂ ਆਇਆ ਤਾਂ ਉੱਥੋਂ ਉਹਨਾਂ ਨੇ ਆਪਣੇ 254 ਟੂ ਦੇ ਅਧੀਨ ਆਪਣਾ ਬਿੱਲ ਉੱਥੇ ਪਾਸ ਕਰਕੇ ਦਿੱਲੀ ਭੇਜਿਆ ਔਰ ਉਥੇ ਰਾਸ਼ਟਰਪਤੀ ਜੀ ਨੇ ਪ੍ਰਣਾਮ ਮੁਖੀ ਜੀ ਉਹਨਾਂ ਨੇ ਉਸ ਨੂੰ ਆਪਣੀ ਪਰਵਾਨਗੀ ਦਿੱਤੀ ਉਹ ਬਿਲ ਗੁਜਰਾਤ ਆ ਪਾਸ ਹੋ ਗਿਆ ਔਰ ਜਿਹੜਾ ਸੈਂਟਰਲ ਐਕਟ ਸੀ ਉਹ ਰੱਦ ਹੋ ਗਿਆ ਐਸੀ ਦੇ ਅਧੀਨ ਐਸੀ ਐਸੀ ਕਨਸਟੀਟਿਊਸ਼ਨ ਪੋਜੀਸ਼ਨ ਦੇ ਅਧੀਨ ਅਸੀਂ ਆਪਣੇ ਅਸੈਂਬਲੀ ਦੇ ਵਿੱਚ ਇਹ ਬਿਲ ਪਾਸ ਕੀਤੇ ਆਪਣੇ ਆਪਣੇ ਤੌਰ ਤੇ ਜੋ ਅਸੀਂ ਸਮਝਦੇ ਕਿ ਆਪ ਸਾਡੀ ਕਿਸਾਨੀ ਦੇ ਵਾਸਤੇ ਲੋੜ ਸੀ ਔਰ ਅਸੀਂ ਉਹ ਪੇਜਤਾ ਸੀ ਗਵਰਨਰ ਸਾਹਿਬ ਨੇ ਦਿੱਲੀ ਭੇਜਨਾ ਸੀ ਭੇਜਿਆ ਹਲੇ ਜਾਂ ਨਹੀਂ ਭੇਜਿਆ ਮੈਂ ਨਹੀਂ ਜਾਣਦਾ ਲੇਕਿਨ ਇਹਨਾਂ ਦੇ ਕੋਲ ਅਸੀਂ ਰਾਸ਼ਟਰਪਤੀ ਉੱਥੇ ਜਾਂ ਰਾਸ਼ਟਰਪਤੀ ਬੰਨ ਗਏ ਸਾਰੇ ਪਾਰਟੀ ਨੇ ਯੂਨੀਨਮਸਲੀ ਪਾਸ ਕੀਤਾ ਸੀ ਅਸੈਂਬਲੀ ਚ ਆਮ ਆਦਮੀ ਪਾਰਟੀ ਵਿੱਚ ਸੀ ਅਕਾਲੀ ਦਲ ਵਿੱਚ ਸੀ ਲੋਕ ਇਨਸਾਫ ਪਾਰਟੀ ਵਿੱਚ ਸੀ ਔਰ ਉਸ ਤੋਂ ਅਸੀਂ ਉੱਠ ਕੇ ਸਿੱਧੇ ਜਾ ਕੇ ਗਵਰਨਰ ਸਾਹਿਬ ਨੂੰ ਅਸੀਂ ਇਹ ਬਿਲ ਦੇ ਕੇ ਆਏ ਸਾਰੇ ਇਕੱਠੇ ਹੋ ਕੇ ਬਾਅਦ ਸਿਆਸਤ ਨੇ ਉਹਨਾਂ ਨੂੰ ਮੋੜ ਦੇ ਦਿੱਤੀ ਔਰ ਉਹਨਾਂ ਦੀ ਸੋਚ ਕੁਛ ਹੋਰ ਹੋ ਗਈ ਔਰ ਬੋਲਣ ਲੱਗੇ ਨੇ ਲੇਕ ਅਸੀਂ ਪਾਸ ਕੀਤਾ ਫਿਰ ਔਰ ਪਾਰਟੀ ਮੀਟਿੰਗ ਅਸੀਂ ਬੁਲਾਈ ਉਹਦੇ ਵਿੱਚ ਸਾਰੇ ਆਏ ਅਕਾਲੀ ਦਲ ਨਹੀਂ ਆਇਆ ਫਿਰ ਅਸੀਂ ਉਸ ਤੋਂ ਬਾਅਦ ਕਿਸਾਨਾਂ ਦੀ ਯੂਨੀਅਨਸ ਨੂੰ ਉਹਨਾਂ ਨੂੰ ਉਹਨਾਂ ਨੂੰ ਸੱਦਿਆ ਉਹਨਾਂ ਨਾਲ ਗੱਲਬਾਤ ਕੀਤੀ ਸਾਰੇ ਉੱਥੇ ਪਹੁੰਚੇ ਅਸੀਂ ਉਹਨਾਂ ਨਾਲ ਦੇਖਿਆ ਕਿ ਕੀ ਕੀ ਉਹ ਚਾਹੁੰਦੇ ਨੇ ਕਿ ਐਸੇ ਚਾਹੁੰਦੇ ਨੇ ਤਾਂ ਕਿ ਸਰਕਾਰ ਨਾਲ ਇਹ ਗੱਲ ਟੇਕ ਅਪ ਕਰੀਏ ताकि ਤੁਸੀਂ ਏਨਸ ਨੂੰ ਇਹ ਇੱਥੇ ਜਿਹੜਾ ਉਹ ਬਿੱਲ ਹੈ ਉਹਦੇ ਵਿੱਚ ਸਾਡੇ ਪੰਜਾਬ ਦੇ ਬਿੱਲਾਂ ਨੂੰ ਤੁਸੀਂ ਮਨਜ਼ੂਰੀ ਦਿਓ ਕਿਉਂਕਿ ਕਿਸਾਨ ਚਾਹੁੰਦੇ ਸਾਰਾ ਪੰਜਾਬ ਚਾਹੁੰਦੇ ਸਾਰੀ ਕਿਸਾਨ ਚਾਹੁੰਦੀ ਹੈ ਐ ਅਸੀਂ ਇਹਦੀ ਸ਼ੁਰੂਆਤ ਇਸ ਤਰੀਕੇ ਨਾਲ ਹੋਈ ਔਰ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਕਿਸਾਨਾਂ ਨੇ ਇੱਥੇ 2 ਮਹੀਨੇ ਇੱਥੇ ਰੇਲਵੇ ਲਾਈਨਾਂ ਤੇ ਬੈਠੇ ਜਾਂ ਹੋਰ ਜਗ੍ਹਾ ਤੇ ਬੈਠੇ ਕਿਸੇ ਨੂੰ ਇੱਕ ਚੋਟ ਨਹੀਂ ਲੱਗੀ ਨਾ ਪੰਜਾਬ ਸਰਕਾਰ ਨੇ ਉਹਨਾਂ ਦੇ ਖਿਲਾਫ ਇਹ ਕੋਈ ਕਦਮ ਚੱਕਿਆ ਕਿਉਂ ਨਹੀਂ ਚੱਕਿਆ ਕਿ ਸਾਨੂੰ ਪਤਾ ਸੀ ਮੈਨੂੰ ਪਤਾ ਐਜ਼ ਅ ਕਿਸਾਨ ਔਰ ਉਹਨਾਂ ਸਾਰਿਆਂ ਨੂੰ ਪਤਾ ਸੀ ਕਿ ਕਿਸਾਨ ਦੇ ਦਿਲ ਦੇ ਵਿੱਚ ਕੀ ਹੈ ਇਹ ਸਾਡੇ ਕਿਸਾਨ ਹਿੰਮਤ ਕਰਕੇ ਠੰਡ ਦੇ ਵਿੱਚ ਗਰਮੀ ਦੇ ਵਿੱਚ ਦੇਸ਼ ਦੇ ਲਈ ਅੰਨ ਪੈਦਾ ਕਰਦੇ ਨੇ ਔਰ 1966 ਤੋਂ ਜਾਂ ਤੋ ਗ੍ਰੀਨ ਰੈਵਿਊਲੂਸ਼ਨ ਆਇਆ ਹੈ ਸਾਡੇ ਕਿਸਾਨੀ ਨੇ ਇਸ ਦੇਸ਼ ਨੂੰ ਬਚਾਇਆ ਔਰ ਅਸੀਂ ਅੱਜ ਵੀ ਕਹਿੰਦੇ ਆ ਕਿ ਅਗਰ ਪੰਜਾਬ ਦਾ ਕਿਸਾਨ ਇਹ ਨਾ ਕਰਦਾ ਤਾਂ ਇਸ ਦੇਸ਼ ਨੇ ਦੇ ਹਾਲਾਤ ਬਹੁਤ ਮਾੜੇ ਹੋ ਜਾਣਾ ਸੀ ਕਿ ਉਹ ਕਿ ਪੀਐਲ 480 ਇੱਕ ਟਾਈਮ ਬౌੰਡ ਅਗਰੀਮੈਂਟ ਸੀ ਅਮਰੀਕਨ ਅਲਸਲਾਵਾ ਸੰਚਾਲਨ ਦਾ ਸੀਗਾ ਕਿ ਤੋਂ ਆਂਦੇ ਆਬਾਦੀ ਬਾਦਰੀ ਹੈ ਔਰ ਇਹ ਸਿਰਫ ਪੰਜਾਬ 2% ਦੀ ਧਰਤੀ ਔਰ 2% ਦੀ ਹਿੰਦੁਸਤਾਨ ਦੇ ਲੋਕ ਔਰ ਅਸੀਂ 40% ਫੀਸ ਦੀ ਤੋਂ ਉੱਪਰ ਆਪਣੇ ਅੰਦਰ ਦੇ ਭੰਡਾਰ ਅਸੀਂ ਪਾ ਰਹੇ ਹਾਂ ਔਰ ਮੈਨੂੰ ਅਫਸੋਰਸ ਹੁੰਦਾ ਹੈ ਇੱਕ ਦੇਖ ਕੇ ਕਿ ਜਦੋਂ ਇਹ ਦੇਖ ਰਹੇ ਨੇ ਕਿ ਹੋਰ ਏਰੀਆ ਦੇ ਵਿੱਚ ਫਸਲਾਂ ਬਦਲਣ ਲੱਗੀਆਂ ਤੇ ਪੰਜਾਬ ਦੀ ਨਹੀਂ ਲੋੜ ਨਹੀਂ ਫਿਰ ਕਹਿੰਦੇ ਪੰਜਾਬ ਦੇ ਅਸੀਂ ਸਾਰੇ ਕਾਨੂੰਨ ਬਦਲ ਦਾਂਗੇ ਮੰਡੀ ਚੱਕ ਦਾਂਗੇ ਆਰਟੀਆ ਸਿਸਟਮ ਚੱਕ ਦਾਂਗੇ ਜਿਹੜਾ ਇੱਕ ਪਿਆਰ ਦਾ ਇੱਕ ਇੱਕ ਪਰਿਵਾਰਿਕ ਰਿਸ਼ਤਾ ਹੈ ਕਿਸਾਨ ਦੇ ਨਾਲ ਉਹਨੂੰ ਤੁਸੀਂ ਹਟਾ ਦਿਓ ਐਮਐਸਪੀ ਜਿਹੜੀ ਤੁਸੀਂ ਦਿੰਦੇ ਸੇ ਉਹ ਚੱਕ ਦਿਓ ਇਹ ਫਿਰ ਥਿਆ ਰਹਿ ਗਿਆ ਇੱਕ ਕਿਸ ਕਿਸਮ ਦਾ ਇਹ ਭਰੋਸਾ ਹੈ ਜਿਹੜਾ ਤੁਹਾਡੇ ਤੇ ਕੋਈ ਸੈਂਟਰ ਸਰਕਾਰਾਂ ਤੇ ਹੋਰ ਸਰਕਾਰਾਂ ਤੇ ਕੋਈ ਕਰ ਸਕਦਾ ਹੈ ਕਿ ਤੁਸੀਂ ਪੰਜਾਬ ਦੇ ਕਿਸਾਨੀ ਨਾਲ ਇੱਕ ਕਰੋ। ਔਰ ਇਹ ਅੱਜ ਮੇਰੇ ਕਿਸਾਨ ਕਰੋ ਉੱਠ ਕੇ ਜਦੋਂ ਇਹ ਗੱਲਬਾਤ ਚੱਲੀ ਸੀ ਦਿੱਲੀ ਦੇ ਵਿੱਚ ਉਹ ਦਿੱਲੀ ਉਹਨਾਂ ਨੇ ਆਪ ਕਿਹਾ 10 ਦਿਨ ਪਹਿਲਾਂ ਅਲਾਹ ਕਰਤਾ ਸੀ ਕਿ 24 ਤਾਈਨ ਨੂੰ ਅਸੀਂ ਜਾਵਾਂਗੇ ਦਿੱਲੀ। ਔਰ ਤੁਸੀਂ ਇਸ ਤੇ ਵਜਾਏ ਕਿ ਆ ਕੇ ਤੁਸੀਂ ਉਹਨਾਂ ਨੂੰ ਕਹੋ ਕਿ ਚੰਗਾ ਬੈਠੋ ਔਰ ਸਾਢੇ ਨਾਲ ਗੱਲਬਾਤ ਕਰੋ ਇੱਥੇ ਰਸਤੇ ਜਾਂਦੇ ਜਾਂਦੇ ਇਹ ਬੀਜੇਪੀ ਸਰਕਾਰ ਨੇ ਆਪਣਾ ਖੱਟਰ ਦੀ ਸਰਕਾਰ ਨੇ વોટર ਕੈਨਨ ਛੱਡ ਦਿਓ ਜੀ ਉਹਨਾਂ ਦਾ ਤੇ ਟ੍ਰੀਅਰ ਗੈਸ ਛੱਡ ਦਿਓ ਜੀ ਮਾਰੋ ਕਟੋ ਬੁੱਢੇ ਬਜ਼ੁਰਗ ਬਜ਼ੁਰਗਾਂ ਨੂੰ ਡਾਂਗਾ ਦੇ ਨਾਲ ਤੁਸੀਂ ਕੋਟਵੇ ਕੋਈ ਤਰੀਕਾ ਹੁੰਦਾ ਹੈ ਸਰਕਾਰ ਚਲਾਉਣ ਦਾ ਔਰ ਅੱਜ ਫਿਰ ਉੱਥੇ ਜਾ ਕੇ ਤੁਸੀਂ ਦਿੱਲੀ ਦੇ ਵਿੱਚ ਹੁਣ ਗੱਲਬਾਤ ਕਰ ਰਹੇ ਹੋ ਮੰਨੋ ਇਹ ਨਾਲ ਹੀ ਗੱਲ ਹੈ ਇਹ ਗੱਲ ਪੂਰਾ ਪੰਜਾਬ ਇੱਕ ਪਾਸੇ ਖੜਾ ਹੈ ਔਰ ਅਸੀਂ ਉਹਨਾਂ ਦੇ ਵਾਸਤੇ ਅਸੀਂ ਮੈਂ ਹੁਣ ਕਹਿ ਕੇ ਆਇਆ ਕੱਲ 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 ਮੇਰੀ ਮੁਲਾਕਾਤ ਹੋਈ ਸੀ ਹੋਮਨਸ ਦੇ ਸਾਹਮਣੇ ਮੈਂ ਉਹਨਾਂ ਨੂੰ ਕਿਹਾ ਕਿ ਜਿਹੜੇ ਸਾਡੇ ਜਿਹੜੇ ਬਿੱਲ ਨੇ ਉਹਦੇ ਵਿੱਚ ਉਸ ਬਿੱਲਾਂ ਦਾ ਨਿਚੋੜ ਪੰਜਾਬ ਦਾ ਭਵਿੱਖ ਹੈ ਔਰ ਤੁਸੀਂ ਮੈਂ ਆਸ ਕਰਦਾ ਕਿ ਤੁਸੀਂ ਇਸ ਇਸ ਜਿਹੜਾ ਇਹਨਾਂ ਦੇ ਬਿੱਲ ਨੇ ਤੁਸੀਂ ਪਾਸ ਕਰੋ ਔਰ ਇਹ ਮੈਨੂੰ ਅੱਜ ਮੈਂ ਆਸ ਕਰਦਾ ਕਿ ਪੂਰਾ ਦੁਨੀਆ ਦੀ ਹਮਦਰਦੀ ਸਾਡੇ ਨਾਲ ਹੈ ਬਾਹਰ ਦੇ ਮੁਲਕਾਂ ਤੋਂ ਵੀ ਲੋਕ ਆਪਣਾ ਸੰਦੇਸ਼ ਪੇਜ ਰਹੇ ਨੇ اور ਇੱਥੇ ਪੰਜਾਬ ਹਿੰਦੁਸਤਾਨ ਦੇ ਵਿੱਚ ਸਾਰਾ ਸਾਰਾ ਪੰਜਾਬ ਤੁਲੇ ਹੋਇਆ ਹੈ ਅੱਜ ਮੈਂ ਦੇਖ ਰਿਹਾ ਬਠਿੰਡੇ ਚ ਕੋਈ ਤਿਆਰ ਹੋ ਰਿਹਾ ਉਹ ਤਾਂ ਜਾਣ ਨੂੰ ਮਲੇਰ ਕੋਟਲੇ ਦੇ ਵਿੱਚ ਪਿੰਨੀਆਂ ਬਣਾਈ ਜਾ ਰਹੇ ਨੇ ਉਧਰ ਭੇਜਣ ਵਾਸਤੇ ਇਹ ਸਾਰਾ ਕਿਉਂ ਹੈ ਕਿਉਂਕਿ ਹਮਦਰਦੀ ਸਾਰਿਆਂ ਦੀ ਆਪਣੇ ਕਿਸਾਨੀ ਦੇ ਨਾਲ ਹੈ ਤਾਂ ਮੈਂ ਆਸ ਕਰਦਾ ਕਿ ਇਹ ਤੁਜੋ ਪਰ ਜਿਹੜੇ ਇਹ ਲੋਕ ਕਹਿੰਦੇ ਨੇ ਇਹ ਅਕਾਲੀ ਦਲ ਵਾਲੇ ਉਹ ਕੱਲੋ ਬੀਬੀ ਸਿਮਰਤ ਕੌਰ ਬੋਲੀ ਸੀ ਟੈਲੀਵਿਜ਼ਨ ਦੇ ਉੱਪਰ ਉਹਨੂੰ ਪਤਾ ਹੈ ਨਹੀਂ ਕੁਝ ਆਪ ਉਹ ਸਰਕਾਰ ਦੇ ਵਿੱਚ ਰਹਿ ਕੇ ਕੈਬਨਿਟ ਦੇ ਵਿੱਚ ਬੈ ਕੇ ਜੋ ਕਾਉਂਸਲਰ ਮਿਨਿਸਟਰ ਦੀ ਦਿੱਲੀ ਦੇ ਵਿੱਚ ਇਹ ਆਰਡੀਨੈਂਸ ਆਇਆ ਆਰਡੀਨੈਂਸ ਪਾਸ ਕੀਤਾ ਔਰ ਉਹ ਕਹਿੰਦੇ ਨੇ ਸਾਨੂੰ ਪਤਾ ਹੀ ਨਹੀਂ ਸੀ ਤੇ ਫਿਰ ਤੁਹਾਨੂੰ ਪਤਾ ਨਹੀਂ ਸੀ ਕਿ ਆਰਡੀਨੈਂਸ ਆ ਰਿਹਾ ਔਰ ਤੁਹਾਨੂੰ ਇਹ ਨਹੀਂ ਪਤਾ ਸੰਵਿਧਾਨ ਦੇ ਵਿੱਚ ਕੀ ਹੁੰਦਾ ਹੈ ਕਿ ਇੱਕ ਵਾਰ ਆਰਡੀਨੈਂਸ ਪਾਸ ਹੋ ਜੇ ਫਿਰ ਉਹ ਆਰਡੀਨੈਂਸ ਜਾਂਦਾ ਹੈ ਪਾਰਲੀਮੈਂਟ ਜੈਸੇ ਹੀ ਪਾਰਲੀਮੈਂਟ ਬਹਿਦੀ ਹੈ ਪਹਿਲੇ ਸੈਸ਼ਨ ਦੇ ਵਿੱਚ ਹੀ ਉੱਥੇ ਪਾਸ ਹੁੰਦਾ ਹੈ ਔਰ ਉਹ ਬਿਲ ਬਣਦਾ ਹੈ ਔਰ ਐਕਟ ਬਣ ਜਾਂਦਾ ਹੈ ਐਕਟ ਬਣ ਗਿਆ ਔਰ ਉਹ ਕਹਿੰਦੇ ਆਸ਼ਿਸ਼ ਮੈਂ ਤਾਂ ਪਤਾ ਹੀ ਨਹੀਂ ਸੀ ਸਿਗਨ ਪੜੋ ਕੋਈ ਕਿ ਤੁਹਾਨੂੰ ਪਤਾ ਨਹੀਂ ਕਿ ਉੱਥੇ ਕੀ ਹੋ ਰਿਹਾ ਹੈ ਕੀ ਨਹੀਂ ਹੋ ਰਿਹਾ ਔਰ ਦੂਜੇ ਇੱਥੇ ਭਗਵੰਤ ਮਾਨ ਔਰ ਔਰ ਦੂਜੇ ਉਹਨਾਂ ਦੇ ਔਰ ਕੇਦਰੀਵਾਲ ਕੇਦਰੀਵਾਲ ਤਾਂ ਹੁਣ ਹੀ ਪਤਾ ਨਹੀਂ ਪਹਿਲਾਂ ਤਾਂ ਕੇਦਰੀਵਾਲ ਮੈਨੂੰ ਸੰਗਾਇਆ ਹੁਣ ਗੱਲ ਕੁਝ ਹੋਰ ਕਰ ਰਿਹਾ ਹੈ ਲੇਕਿਨ ਕੇਦਰੀਵਾਲ ਜਿਹੜੇ ਇਹ ਤਿੰਨ ਬਿਲ ਪਾਸ ਕੀਤੇ ਨੇ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਮਨਜ਼ੂਰੀ ਕਿਉਂ ਦਿੱਤੀ ਇਹਨੇ ਇੱਕ ਬਿਲ ਨੂੰ ਉਹਨੇ ਮਨਜ਼ੂਰੀ ਦਿੱਤੀ ਹੋਈ ਹੈ ਨੰਬਰ 1 ਦੂਸਰਾ ਮੈਂ ਪੁੱਛਣਾ ਚਾਹੁੰਦਾ ਹੈ ਕਿ ਜਦ ਸਾਰੇ ਸੂਬੇ ਰਾਜਸਥਾਨ ਛਤੀਸਗੜ੍ਹ ਪੰਜਾਬ ਅਸੀਂ ਸਾਰਿਆਂ ਨੇ ਇਸ ਨੂੰ ਰੱਦ ਕਰਤਾ ਸੀ ਤੂੰ ਕਿਉਂ ਨਹੀਂ ਰੱਦ ਤੂੰ ਅਸੈਂਬਲੀ ਬੁਲਾ ਕੇ ਤੂੰ ਕਿਉਂ ਨਹੀਂ ਰੱਦ ਕੀਤਾ ਉੱਥੇ ਤੇਰੇ ਪਿੰਡ ਨਹੀਂ ਹੈ ਦਿੱਲੀ ਦੇ ਵਿੱਚ ਕਿੰਨੇ ਪਿੰਡ ਨੇ ਦਿੱਲੀ ਦੇ ਸਾਰੇ ਆਲੇ-ਦਾਲੇ ਸਾਰੇ ਉੱਥੇ ਲੋਕ ਇੱਥੇ ਕਿਸਾਨੀ ਕਰਦੇ ਨੇ ਤੁਸੀਂ ਉਹਦੇ ਬਾਰੇ ਸੋਚਣਾ ਨਹੀਂ ਕੋਈ ਤੂੰ ਤਾਂ ਇੱਥੇ ਇੱਥੇ ਮੈਨੂੰ ਇੱਥੇ ਗੱਲਾਂ ਕਰਦੇ ਬੜਾ ਚਲਾਕ ਚੁਸਤਿਆ ਆਦਮੀ ਹੈ ਔਰ ਇਹ ਜਣਾ ਇਹ ਨੂੰ ਇਹ ਨੂੰ ਪਤਾ ਹੈ ਇਹ ਹੁਣ ਕੋਸ਼ਿਸ਼ ਕਰ ਰਿਹਾ ਕਿਸੇ ਹਲਕਾਡ ਨੂੰ ਕੱਲ ਮੈਂ ਗਿਆ ਉਹ ਮਿਨਿਸਟਰ ਨੂੰ ਮਿਲਣ ਔਰ ਉਹ ਕਹਿੰਦੇ ਨੇ ਜੀ हां ਇਹ ਜਿਹੜੇ ਕਿਸਾਨ ਬੈਠੇ ਨੇ ਉੱਥੇ ਨੈਸ਼ਨਲ ਸਿਕਿਉਰਿਟੀ ਦਾ ਖਤਰਾ ਕਿਨੇ ਕਿਹਾ ਤੈਨੂੰ ਮੈਂ ਕਿਹਾ ਉਹਨੂੰ ਸਮਝਾਏ ਕੁਝ ਹੋਮਸ ਨਾਲ ਗੱਲ ਕਰਦੇ ਐਸੇ ਅੱਲਾ ਕਰਨੀਆਂ ਝੂਠ ਬੋਲਣਾ ਇਹ ਤੇ ਆਦਤ ਬਣ ਗਈ ਤੇਨੂੰ ਔਰ ਮੈਂ ਮੈਂ ਦੱਸਣਾ ਚਾਹੁੰਦਾ ਨੇ ਕਿ ਜਿੱਥੇ ਤਾਂ ਮੇਰਾ ਉੱਥੇ ਗੱਲ ਸੀ ਮੈਂ ਉਹਨਾਂ ਨੂੰ ਮੇਰਾ ਕੰਮ ਹੈ ਉੱਥੇ ਜਾ ਕੇ ਉਹਨਾਂ ਨੂੰ ਦੱਸਣਾ ਕਿ ਤੁਸੀਂ ਪੰਜਾਬ ਦੇ ਕਾਨੂੰਨ ਮਨਜ਼ੂਰੀ ਦਿਵਾਓ ਉਹ ਇੱਕ ਕੰਮ ਹੈ ਦੂਸਰਾ ਕਿਉਂਕਿ ਉਹ ਹੋਮ ਮਿਨਿਸਟਰ ਨੇ ਮੈਂ ਵੀ ਹੋਮ ਮਿਨਿਸਟਰ ਹਾਂ ਕਈ ਇੱਥੇ ਮਸਲੇ ਨੇ ਅਸੀਂ ਇੱਕ ਗਵਾਂਦੀ ਮੁਲਕ ਸਾਡਾ ਹਰ ਵੇਲੇ ਛੇੜਛਾੜ ਕਰਦਾ ਹੈ ਮੇਰੀ ਡਿਊਟੀ ਇਹ ਵੀ ਵੱਧਦੀ ਹੈ ਕਿ ਜੋ ਕੋਈ ਨੈਸ਼ਨਲ ਇੰਟਰਸਟ ਸਿਕਿਉਰਿਟੀ ਦਾ ਮਸਲਾ ਹੈ ਉਹ ਵੀ ਮੈਂ ਉਹਨਾਂ ਦੇ ਸਾਹਮਣੇ ਰੱਖਾਂ ਉਹ ਵੀ ਮੈਂ ਗੱਲ ਕੀਤੀ ਔਰ ਮੈਂ ਐਗਰੀਕਲਚਰ ਮਿਨਿਸਟਰ ਹਾਂ ਤਾਂ ਮੈਂ ਖੇਤੀ ਦੀ ਗੱਲ ਕੀਤੀ ਔਰ ਮੈਂ ਹੋਮ ਮਿਨਿਸਟਰ ਹਾਂ ਮੈਂ ਹੋਮ ਦੀ ਸਿਕਿਉਰਿਟੀ ਦੀ ਵੀ ਗੱਲ ਕੀਤੀ ਮੇਰੀ ਡਿਊਟੀ ਬੰਦੀ ਹੈ ਔਰ ਇਹ ਇਹ ਕਹਿ ਰਹੀ ਹੈ ਹਰ ਸੰਬਤ ਕੋਰ ਬਾਦਲ ਕਮਰਿੰਦਰ ਸਿੰਘ ਈਡੀ ਕਰਕੇ ਉੱਥੇ ਗਿਆ ਹੋਇਆ ਹੈ ਉਹ ਬਈ 13 ਸਾਲ ਤੇਰੇ ਈਡੀ ਕਰਕੇ ਤਾਂ ਮੈਂ ਰਾਤਾ ਚ ਰਹਿ ਇਹ ਨਹੀਂ ਇਹ ਬਾਦਲਾ ਨਹੀਂ ਮੇਰੇ ਤੇ ਕਿਤੇ ਜਿਹੜੇ ਮੁਕਦਮੇ ਔਰ ਕੇਸ ਕੀਤੇ ਸੀ ਤਾਂ ਮੈਨੂੰ ਨਾ ਸਮਝਾ ਈਡੀ ਓਡੀ ਦਾ ਮੈਨੂੰ ਈਡੀ ਓਡੀ ਦਾ ਕੋਈ ਫਰਕ ਨਹੀਂ ਆ ਜਿੰਨੇ ਮਰਜ਼ੀ ਲੱਗੇ ਰਹਿ 13 ਸਾਲ ਪਹਿਲਾਂ ਲੱਗੇ ਤੇ 13 ਸਾਲ ਹੁਣ ਲੱਗ ਜਾਣਗੇ ਤੁਚ ਆਈ ਐਮ ਨਾਟ ਇਨ ਦ ਲੀਸਟ ਬਿਟ ਇੰਟਰਸਟਿਡ ਐਂਡ ਤੁਸੀਂ ਇਹ ਝੂਠ ਹੋਰ ਨਾ ਇਹ ਇੱਕ ਬੰਦ ਕਰੋ ਲੋਗਨ ਦੁਖੀ ਹੋਗੇ ਨਾ ਝੂਠ ਤੋਂ ਰੋਜ਼ ਤਾਂ ਟੀਵੀ ਚੱਲਦੇ ਨੇ ਲੋਕ ਰੋਜ਼ ਤੁਹਾਡੇ ਐਸ ਐਮ ਐਸ ਆ ਰਹੇ ਨੇ ਹੋਰ ਚੀਜ਼ਾਂ ਆ ਰਹੇ ਨੇ ਸਾਰੀ ਦੁਨੀਆ ਨੂੰ ਪਤਾ ਤੁਸੀਂ ਉਹ ਨਹੀਂ ਗੱਲ ਨਹੀਂ ਕਰ ਸਕਦੇ ਜਿਹੜੇ ਅੱਜ ਤੋਂ ਤੁਸੀਂ 30 ਸਾਲ ਪਹਿਲਾਂ ਕਰਦੇ ਸੀ ਹੁਣ ਤਾਂ ਕੱਲੇ ਕੱਲੇ ਨੂੰ ਕੱਲੇ ਕੱਲੇ ਬੱਚੇ ਨੂੰ ਪਤਾ ਹੈ ਟੈਲੀਫੋਨ ਚੱਕੀ ਫਿਰਦਾ ਹੈ ਔਰ ਉਹਨੂੰ ਦੇਖਦੇ ਨੇ ਕਿ ਵਿੱਚ ਲਿਖਿਆ ਕੀ ਹੈ ਔਰ ਆ ਜਿਹੜੇ ਕੇਜਰੀ ਹੈ ਇਹਨੂੰ ਤਾਂ ਬਸ ਆਦਤ ਹੀ ਹੈ ਝੂਠ ਬੋਲਣ ਦੀ ਇਹਨੂੰ ਔਰ ਉਹ ਖੱਟਰ ਨੂੰ ਲੋਕਾਂ ਨੂੰ ਕੁੱਟਦੀ ਇਹਨੂੰ ਝੂਠ ਬੋਲਣ ਦੀ ਔਰ ਇਹ ਅਕਾਲੀ ਦਲ ਦੀ ਹੈ ਜਿਹੜੀ ਬੀਬੀ ਹੈ ਇਹ ਤਾਂ ਪਤਾ ਨਹੀਂ ਇੱਕ ਇਹਨੇ ਇੱਕ ਕਿਸਮ ਦਾ ਇਥੇ ਪੜਾਈ ਹੋਈ ਹੈ ਜੀ ਔਰ ਕਿੱਥੇ ਪੜ੍ਹੀ ਹੈ ਰੱਬ ਜਾਣਦਾ ਲੇਕਿਨ ਇਹ ਵੀ ਹੋਈ ਜੀ ਹੋਇਆ ਤਿੰਨੋ ਹੀ ਇਹ ਜੇ ਕਿਸਮ ਦੇ ਬੰਦੇ ਸਾਡੇ ਸਾਨੂੰ ਟੱਕਰ ਨੇ ਇੱਥੇ ਲੇਕਿਨ ਹੈਰਾਨੀ ਮੈਨੂੰ ਇਸ ਗੱਲ ਦੀ ਹੈ ਕਿ ਪ੍ਰਕਾਸ਼ ਸਿੰਘ ਬਾਦਲ ਸਾਰੀ ਉਮਰ ਕਾਲੀ ਦਾਲ ਦੇ ਵਿੱਚ ਰਵੇ ਔਰ ਜਦੋਂ ਇਹ ਫਾਰਮਰ ਦਾ ਕਾਨੂੰਨ ਦਾ ਬਿਲ ਆਵੇ ਪੰਜਾਬ ਦੀ ਅਸੈਂਬਲੀ ਦੇ ਵਿੱਚ ਤੁਸੀਂ ਬਾਇਕਾਟ ਕਰੋ ਤੁਸੀਂ ਜਾਓ ਨਾ ਉੱਥੇ ਸਾਡਾ ਸਾਥ ਤਾਂ ਦਿਓ ਉੱਥੇ ਜਦੋਂ ਆਲ ਪਾਰਟੀ ਮੀਟਿੰਗ ਆ ਸਦੀਆ ਉਹਦੀ ਪਾਰਟੀ ਉਹਦੇ ਵਿੱਚ ਸ਼ਾਮਲ ਨਹੀਂ ਹੁੰਦੀ ਆ ਜਦ ਸਾਹਿਬ ਪਹਿਲੀ ਵਾਰ ਸ਼ਾਮਲ ਹੋਏ ਸੀ ਦੂਜੀ ਵਾਰ ਨਹੀਂ ਹੋਏ ਔਰ ਪਹਿਲੀ ਵਾਰ ਜਦ ਸ਼ਾਮਲ ਹੋਏ ਸੀ ਗੱਲਾਂ ਕੁਝ ਹੋਰ ਕਰ ਰਹੇ ਸੀ ਔਰ ਫਿਰ ਉਹਨਾਂ ਦੀ ਨੂੰ ਉਹ ਜਾ ਕੇ ਹੋਰ ਉੱਡ ਪੜਾ ਗੱਲਾਂ ਟੈਲੀਫੋਨ ਔਰ ਟੈਲੀਵਿਜ਼ਨ ਦੇ ਉੱਪਰ ਕਰਦੀ ਹੈ ਬਿਲਕੁਲ ਗਲਤ ਆਪ ਮੈਂਬਰ ਬਣ ਕੇ ਉਸ ਕੈਬਨਿਟ ਤੇ ਕਾਉਂਸਲ ਆਫ ਮਿਨਿਸਟਰ ਦੇ ਉਸਨੇ ਆਪ ਪਾਸ ਕੀਤਾ ਔਰ ਪ੍ਰਕਾਸ਼ ਸਿੰਘ ਬਾਦਰ ਨੂੰ ਪਤਾ ਹੀ ਨਹੀਂ ਕਿ ਉਹਦੀ ਨੂੰ ਇਹ ਕਰ ਰਹੀ ਹੈ ਉਹਦੀ ਪਾਰਟੀ ਇਹ ਕਰ ਰਹੀ ਹੈ ਉਤੇ ਪਾਰਟੀ ਅਸੈਂਬਲੀ ਇਤਨੀ ਸਪੋਰਟ ਕਰੀ ਕਿਸ ਕਿਸਮ ਦੀ ਲੀਡਰਸ਼ਿਪ ਹੈ ਅੱਜ ਇਹ ਦੇਨੇ ਉਹਨੇ ਆਪਣੇ ਪਦਮਾ ਵਿਭੂਸ਼ਣ ਆਪਣਾ ਮੋਰ ਤੱਕ ਪ੍ਰੈਜ਼ੀਡੈਂਟ ਨੂੰ ਉਹਨਾਂ ਦਾ ਉਹਨਾਂ ਨਾਲ ਕੀ ਹੋਇਆ ਪਦਮਾ ਵਿਭੂਸ਼ਣ ਕਰਤਾ ਹੈ ਪਨਪਨ ਨਹੀਂ ਦਿੱਤਾ ਕਿ ਨਾ ਮੈਂ ਤੁਹਾਨੂੰ ਹੀ ਗੱਲ ਦੱਸਣਾ ਹੈ ਕਿ 1965 ਦੀ ਲੜਾਈ ਚ ਜੰਗ ਕਿਨੇ ਜਿੱਤਿਆ ਸੀ ਪਾਕਿਸਤਾਨ ਦੇ ਖਿਲਾਫ ਜਨਰਲ ਰਖਸ਼ੀ ਨੇ ਉਹਨਾਂ ਨੂੰ ਪਦਮਾ ਵਿਭੂਸ਼ਣ ਮਿਲਿਆ ਸੀ ਇਸ ਨੂੰ ਕਿਹੜੇ ਜੰਗ ਤੇ ਦਿੱਤਾ ਹੈ ਪਦਮਾ ਵਿਭੂਸ਼ਣ ਔਰ ਹੁਣ ਆਪਾ ਪਦਮਾ ਵਿਭੂਸ਼ਣ ਕਾ ਮੋੜ ਕੇ ਕਹਿੰਦਾ ਬਹਿ ਗਿਆ ਮੈਂ ਕਿ ਜੀ ਮੈਂ ਬਹੁਤ ਕੁਰਬਾਨੀ ਕੀਤੀ ਹੈ ਕੌਮ ਵਾਸਤੇ ਇਹ ਡਰਾਮੇਬਾਜ਼ੀ ਇਹ ਚਲਦੀ ਸੀ ਹਰ 40 ਸਾਲ ਪਹਿਲਾਂ ਤੁਸੀਂ ਜਦ ਕਿਸੇ ਪਿੰਡ ਦੇ ਵਿੱਚ ਖੜ ਕੇ ਉੱਥੇ ਪਿੰਡ ਦੇ ਉੱਪਰ ਆ ਕੇ ਕਿਸੇ ਕਿਸੇ ਥਾਈ ਦੇ ਉੱਪਰ ਤੁਸੀਂ ਆਪਣੀ ਸਪੀਚ ਕਰਦੇ ਸੀ ਪਰ ਹੁਣ ਤਾਂ ਸਾਰੀ ਦੁਨੀਆ ਨੂੰ ਸਭ ਕੁਝ ਪਤਾ ਹੈ ਸੋ ਇਹ ਡਰਾਮੇਬਾਜ਼ੀ ਖੱਟੇ ਨਾਲੇ ਅਕਾਲੀ ਦਲ ਛੱਡੇ ਨਾਲੇ ਆਪ ਛੱਡੇ ਔਰ ਆ ਕੇ ਪੰਜਾਬ ਦਾ ਪੰਜਾਬ ਦਾ ਕਿਸਾਨ ਜਿਹੜਾ ਬੈਠਾ ਹੈ ਉਹਨਾਂ ਦਾ ਸਾਥ ਦਿਓ ਤਾਂ ਅਸੀਂ ਤਗੜੇ ਬੈਠੇ ਆਂ ਪੰਜਾਬ ਕਾਂਗਰਸ ਡਟ ਕੇ ਆਪਣੇ ਕਿਸਾਨਾਂ ਦੇ ਨਾਲ ਖੜੀ ਹੈ ਔਰ ਤੁਸੀਂ ਕੋਈ ਮੀਟਿੰਗ ਦੀ ਗਲਤ ਗੱਲ ਨਾ ਕਰੋ ਜੋ ਅਸਲੀਅਤ ਹੈ ਉਹ ਦੱਸੋ ਔਰ ਇਹ ਤੁਸੀਂ ਕਹਾਣੀਆਂ ਬਣਾਉਣ ਦੀ ਕੋਸ਼ਿਸ਼ ਕਰਦੇ ਹੋ ਨਾ ਇਹ ਬਿਲਕੁਲ ਇੱਕ ਨਾ ਇੱਕ ਦਿਨ ਤੁਹਾਨੂੰ ਭੁਗਤਣਾ ਪਊ ਲੋਕ ਜਾਣਦੇ ਨੇ ਤੁਹਾਨੂੰ ਚੰਗੀ ਤਰ੍ਹਾਂ ਮੈਂ ਇਹ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਸੀ ਕਿਉਂਕਿ ਮੈਂ ਅੱਜ ਖਬਰਾਂ ਦੇਖਿਆ ਕੁਝ ਔਰ ਕੁਝ ਜਿਹੜੇ ਇਹਨਾਂ ਨੇ ਕੁਝ ਬਿਆਨਬੋਧ ਦਿੱਤੇ ਨੇ ਔਰ ਮੈਂ ਸਮਝਦਾ ਕਿ ਕੱਲੇ-ਕੱਲੇ ਨੂੰ ਮੈਂ ਹਰ ਵੇਲੇ ਜਲਮੀ ਬੋਲ ਰਹਾ ਪੰਜਾਬ ਨੂੰ ਮੈਂ ਦਿਲ ਤੋਂ ਬੋਲ ਰਹਾ ਮੈਂ ਆਪਣੀ ਦਿਲ ਦੀ ਗੱਲ ਕਰਦਾ ਹਾਂ ਔਰ ਮੈਂ ਆਸ ਕਰਦਾ ਹਾਂ ਕਿ ਤੁਸੀਂ ਮੇਰੀ ਗੱਲ ਨੂੰ ਮੰਨੋਗੇ ਔਰ ਇਹ ਜਿਹੜੇ ਲੋਗ ਆਏ ਜਿਹ ਬੋਲੀ ਜਾਂਦੇ ਨੇ ਉਹਨਾਂ ਨੂੰ ਚੰਗਾ ਤਰੀਕਾ ਇਹ ਹੁੰਦਾ ਕਿ ਬਸ ਉਹਨਾਂ ਦੀ ਪਿੱਠ ਮੋੜ ਲੋ ਜਾਂ ਆਉਂਦੇ ਨਹੀਂ ਆਪ ਹੀ ਪਤਾ ਲੱਗ ਜਾਊਗਾ ਇਹਨਾਂ ਨੂੰ ਕਿ ਕਿੱਥੇ ਖੜੇ ਨੇ ਬਹੁਤ ਸਾਰੇ ਮੇਰੇ ਵੀਰਾਂ ਨੂੰ ਔਰ ਭੈਣਾਂ ਨੂੰ ਮੇਰਾ ਮੇਰਾ ਬਹੁਤ ਪਿਆਰ ਔਰ ਸਤਿਕਾਰ ਬਾਈ ਜੀ ਦਾ ਖਾਲਸਾ ਬਾਈ ਜੀ ਦੀ ਫਤਿਹ